ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗੀ ਹੈ ਜੀ ਲੋਹੜੀ, ਤੇਰ੍ਹਾਂ ਜਨਵਰੀ, ਅਤੇ ਸਭ ਤੋਂ ਪਹਿਲਾਂ ਜੀ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਅਤੇ ਖੂਬ ਇੰਜੋਏ ਕਰਿਓ ਸਾਰੇ ਲੋਹੜੀ ਆਪਣੇ ਆਪਣੇ ਘਰਾਂ ਦੇ ਵਿੱਚ, ਇਹੀ ਅਰਦਾਸ ਹੈ ਬਾਬਾ ਜੀ ਨੂੰ। ਅਤੇ ਇੱਧਰ ਜੀ ਅੱਜ ਕੱਲ੍ਹ ਯੂਟਿਊਬ 'ਤੇ ਆ ਬੜਾ ਚੱਲਦਾ ਪਿਆ ਆਪਣਾ ਕੌਫੀ ਦਾ, ਉਹ ਫਲੱਫੀ ਫਲੱਫੀ ਜੀ ਪਤਾ ਨਹੀਂ ਕੀ ਕਰਾਉਣੇ। ਮੈਂ ਕਿਹਾ ਚਲੋ ਅੱਜ ਮੈਂ ਵੀ ਟਰਾਈ ਕਰਦੀ ਹਾਂ, ਪਰ ਨਹੀਂ, ਜਾਂ ਤਾਂ ਮੈਨੂੰ ਕਰਨਾ ਨਹੀਂ ਆਇਆ ਅਤੇ ਜਾਂ ਫਿਰ ਬਿਲਕੁਲ ਬੇਕਾਰ ਹੈ ਇਹ। ਬਸ ਕਿੰਨਾ ਟਾਈਮ ਮੇਰਾ ਵੇਸਟ ਹੋ ਗਿਆ, ਉੱਤੋਂ ਕੌੜੀ ਕੌੜੀ ਵੀ ਲੱਗ ਰਹੀ ਸੀ ਕੌਫੀ ਕਰਕੇ ਨਾ। ਅਤੇ ਇੱਧਰ ਜੀ ਸਵੇਰੇ ਤਾਂ ਠੰਡ ਤੋਂ ਹੀ ਸ਼ੁਰੂਆਤ ਹੋਈ ਹੈ, ਬਾਅਦ 'ਚੋਂ ਧੁੱਪ ਅਤੇ ਧੁੱਪ ਧੁੰਦ ਹਵਾ ਦੋਨੋਂ ਹੀ ਰਹੇ ਸੀਗੇ ਸਾਰਾ ਦਿਨ। ਅਤੇ ਚਲੋ ਜੀ ਹੁਣ ਲੱਗ ਜਾਂਦੇ ਹਾਂ ਕਮਰ ਕੱਸ ਕੇ ਫਟਾਫਟ ਸਾਰੇ ਕੰਮਾਂ ਨੂੰ। ਇੱਧਰ ਸਬਜ਼ੀਆਂ ਵਗੈਰਾ ਵੀ ਰਾਤੀ ਆਈਆਂ ਹੋਈਆਂ ਸੀ ਮੰਡੀਓਂ, ਉਹ ਵੀ ਸਾਰੀਆਂ ਕੱਢ ਕੁੱਢ ਕੇ ਰੱਖਣੀਆਂ ਨੇ, ਕੱਟ ਕੁੱਟ ਕੇ ਹੁਣ ਮੇਥੀ ਪਾਲਕ ਵਗੈਰਾ ਜੋ ਵੀ ਹੈ ਸਾਫ਼ ਸੁਫ ਕਰਕੇ ਰੱਖਾਂਗੇ। ਪਹਿਲਾਂ ਤਾਂ ਜੀ ਮੂਲੀਆਂ ਸੀਗੀਆਂ ਬਹੁਤ ਜ਼ਿਆਦਾ ਵਧੀਆ, ਮੂਲੀਆਂ ਦੇ ਪੱਤੇ ਬਹੁਤ ਵਧੀਆ ਸੀ, ਹਰੇ ਹਰੇ ਐ ਵੱਡੇ ਵੱਡੇ, ਅਤੇ ਦਿਲ ਨਹੀਂ ਕਰ ਰਿਹਾ ਸੀ ਬਿਲਕੁਲ ਵੀ ਸੁੱਟਣ ਦਾ। ਮੈਂ ਕਿਹਾ ਚਲੋ ਮੂਲੀਆਂ ਦੇ ਪਰੌਂਠੇ ਬਣਾ ਲੈਂਦੇ ਹਾਂ ਅਤੇ ਜਿਹੜੇ ਪੱਤੇ ਨੇ ਉਹਨਾਂ ਨੂੰ ਕੱਟ ਕੇ ਉਹਨਾਂ ਦੀ ਭੁਰਜੀ ਬਣਾ ਲਾਂਗੀ। ਅੱਜ ਕੁਛ ਅਲੱਗ ਜਿਹੇ ਤਰੀਕੇ ਨਾਲ ਬਣਾਵਾਂਗੀ ਭੁਰਜੀ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੀ ਅੱਗੇ। ਅਤੇ ਚਲੋ ਜੀ ਮੈਂ ਫਟਾਫਟ ਜੀ ਚਾਹ ਪੀਣ ਦੇ ਨਾਲ ਨਾਲ ਹੀ ਪੱਤੇ ਵਗੈਰਾ ਮੂਲੀ ਦੇ ਕੱਟ ਲਏ ਸੀਗੇ। ਅਤੇ ਇੱਧਰ ਬਾਹਰੋਂ ਇੱਟਾਂ ਲਿਆ ਕੇ ਨਾ ਮੈਂ ਧੋ ਰਹੀ ਸੀ, ਇੱਟਾਂ ਕਾਫੀ ਮਿੱਟੀ ਵਾਲੀ ਸੀਗੀਆਂ, ਬਾਹਰ ਪਈਆਂ ਸੀ ਨਾ ਆਪਣੀ ਕਿਆਰੀ 'ਚ। ਅਤੇ ਸ਼ਾਮ ਨੂੰ ਲੋਹੜੀ ਬਾਲਾਂਗੇ ਨਾ ਅਤੇ ਫਿਰ ਤਸਲੇ ਦੇ ਨੀਚੇ ਰੱਖਣ ਨੂੰ ਲੋੜ ਪੈਣੀ ਹੈ, ਅਤੇ ਮੈਂ ਕਿਹਾ ਚਲੋ ਧੋ ਕੇ ਰੱਖ ਦਿੰਦੀ ਹਾਂ ਇੱਟਾਂ ਨੂੰ ਪਹਿਲਾਂ ਹੀ, ਸਫਾਈ ਕਰਨ ਲੱਗੀ ਸੀ ਇੱਥੋਂ। ਅਤੇ ਤਸਲਾ ਵੀ ਫਿਰ ਮੈਂ ਨਹਾਉਣ ਲੱਗ ਗਈ ਸੀਗੀ। ਸਫਾਈ ਕਰਨ ਤੋਂ ਬਾਅਦ ਮੈਨੂੰ ਸੀਗਾ ਲਾਈਟ ਨਾ ਬੰਦ ਹੋ ਜਾਵੇ, ਵੈਸੇ ਲਾਈਟ ਬੰਦ ਹੋਈ ਸੀਗੀ, ਦੋ ਢਾਈ ਵਜੇ ਹੋਈ ਸੀ ਬੰਦ, ਅਤੇ ਮੈਂ ਤਾਂ ਬਾਰਾਂ ਕੁ ਵਜੇ ਫਿਰ ਨਹਾ ਲਈ ਸੀ, ਸਾਢੇ ਕੁ ਬਾਰਾਂ ਵਜੇ। ਨਹਾਉਣ ਤੋਂ ਬਾਅਦ ਫਿਰ ਮੈਂ ਤਸਲੇ ਨੂੰ ਨਾ ਕੋਠੇ 'ਤੇ ਹੀ ਸਾਫ਼ ਕਰ ਲਿਆ ਸੀਗਾ, ਇੱਟਾਂ ਤਾਂ ਮੈਂ ਨੀਚੇ ਧੋ ਕੇ ਰੱਖਤੀਆਂ ਨੇ। ਇਹਦੇ ਵਿੱਚ ਵੀ ਮਿੱਟੀ ਪਈ ਹੋਈ ਸੀ ਤਸਲੇ ਦੇ ਵਿੱਚ, ਉਹਨੂੰ ਮੈਂ ਧੋ ਕੇ ਨਾ ਹੁਣ ਇੱਥੇ ਧੁੱਪੇ ਮੁੱਦਾ ਮਾਰਤਾ, ਸੁੱਕ ਜੂਗਾ ਸ਼ਾਮ ਤੱਕ। ਅਤੇ ਇੱਥੋਂ ਦੀ ਵੀ ਪਾਣੀ ਮਾਰ ਕੇ ਨਾ ਕੋਠੇ ਤੋਂ ਪਰਨਾਲੇ ਕੋਲੋਂ ਥੋੜ੍ਹਾ ਸਾਫ਼ ਕਰ ਦਿੰਦੀ ਹਾਂ ਝਾੜੂ ਨਾਲ। ਹਲੇ ਮੈਂ ਆਪਣੇ ਵਾਲ ਵੀ ਨਹੀਂ ਖੋਲ੍ਹੇ ਨੇ, ਤੌਲੀਏ ਨਾਲ ਇੱਦਾਂ ਹੀ ਲਪੇਟੇ ਹੋਏ ਨੇ। ਅਤੇ ਇੱਥੋਂ ਸਾਫ਼ ਕਰਕੇ ਫਿਰ ਆਪਣੇ ਵਾਲਾਂ ਨੂੰ ਕੰਘੀ ਫੇਰਾਂਗੀ। ਅਤੇ ਹੁਣ ਜੀ ਇੱਧਰ ਧੁੱਪ ਵੀ ਹੈ, ਹਵਾ ਵੀ ਹੈ, ਅਤੇ ਚਲੋ ਧੁੱਪ ਹੁੰਦੀ ਹੈ ਨਾ ਤਾਂ ਫਿਰ ਹਵਾ ਵੀ ਇੰਨੀ ਮਹਿਸੂਸ ਨਹੀਂ ਹੁੰਦੀ, ਚਲੋ ਥੋੜ੍ਹਾ ਜਿਹਾ ਹੱਥਾਂ ਪੈਰਾਂ ਨੂੰ ਧੁੱਪ ਲੱਗ ਜਾਂਦੀ ਹੈ। ਅਤੇ ਆਹ ਵੇਖੋ ਜੀ ਪਤੰਗ ਵਗੈਰਾ ਉੱਡਦੇ ਪਏ ਨੇ।
ਹਾਲੇ ਮਾਘੀ ਵਾਲੇ ਦਿਨ ਤਾਂ ਹੋਰ ਵੀ ਜ਼ਿਆਦਾ ਪਤੰਗ ਉੱਡਣਗੇ। ਸਾਰੇ ਆਪਣੇ ਆਪਣੇ ਕੋਠਿਆਂ 'ਤੇ ਬੱਚੇ ਚੜ੍ਹੇ ਹੋਏ ਨੇ ਪਤੰਗਾਂ ਲੈ ਲੈ ਕੇ। ਅਤੇ ਉੱਧਰ ਮੈਂ ਬਾਲ ਬੁਲ ਸੁਕਾ ਲਏ ਸੀਗੇ ਅਤੇ ਹੁਣ ਮੈਂ ਚਾਹ ਬਣਾ ਕੇ ਲੈ ਕੇ ਆਈ ਹਾਂ ਕੋਠੇ 'ਤੇ। ਅਤੇ ਮੈਂ ਕਿਹਾ ਚਲੋ ਜਦ ਤੱਕ ਚਾਹ ਬਣਾ ਕੇ ਚਾਹ ਪੀਣੀ ਹੈ, ਨਾਲ ਨਾਲ ਫਿਰ ਮੈਂ ਬਾਥੂ ਵਗੈਰਾ, ਹਰਾ ਧਨੀਆ ਵਗੈਰਾ ਸਾਫ਼ ਕਰ ਲੈਂਦੀ ਹਾਂ। ਬਾਕੀ ਫਿਰ ਰੋਟੀ ਖਾ ਕੇ ਕਰ ਲਾਂਗੀ ਸਬਜ਼ੀਆਂ ਸਾਫ਼। ਅਤੇ ਹੁਣ ਇੱਧਰਲੀ ਸਾਈਡ ਬੜੀ ਸੋਹਣੀ ਧੁੱਪ ਆ ਰਹੀ ਹੈ। ਬਾਥੂ ਸਾਫ਼ ਕਰਕੇ ਮੈਂ ਉਹ ਟੋਕਰੀ 'ਚ ਰੱਖ ਦਿੱਤਾ, ਹੁਣ ਧਨੀਆ ਸਾਫ਼ ਕਰਦੀ ਪਈ ਹਾਂ। ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਨਾ ਸਾਰੀ ਸਬਜ਼ੀਆਂ ਨੂੰ ਸਾਫ਼ ਕਰ ਲਾਂਗੀ। ਆਹ ਦੇਖੋ ਜੀ, ਬਾਥੂ ਵੀ ਕੱਟ ਲਿਆ, ਧਨੀਆ ਵੀ ਕੱਟ ਲਿਆ, ਮੇਥੀ ਸਾਫ਼ ਕਰਕੇ ਰੱਖ ਦਿੱਤੀ ਹੈ, ਮੇਥੀ ਬਾਅਦ 'ਚੋਂ ਕੱਟਾਂਗੀ। ਅਤੇ ਹੁਣ ਜੀ ਆਹ ਦੇਖੋ, ਚਟਨੀ ਵਾਸਤੇ ਵੀ ਹਰਾ ਧਨੀਆ ਸਾਫ਼ ਸੁਫ ਕਰਕੇ ਰੱਖ ਲਿਆ ਸੀ, ਹਰੀਆਂ ਮਿਰਚਾਂ ਵਗੈਰਾ ਅਤੇ ਪਿਆਜ਼ ਵਗੈਰਾ ਛਿੱਲ ਕੇ ਰੱਖੇ ਹੋਏ ਨੇ। ਨਾਲ ਹੀ ਚਟਨੀ ਪੀਸਾਂਗੀ ਅਤੇ ਨਾਲ ਹੀ ਸ਼ਾਮ ਦੀ ਸਬਜ਼ੀ ਦੀ ਗਰੇਵੀ ਪੀਸ ਲਾਂਗੀ, ਮਸਾਲਾ। ਅਤੇ ਉੱਧਰ ਮੂਲੀਆਂ ਵੀ ਕੱਦੂਕਸ਼ ਕਰਕੇ ਰੱਖੀਆਂ ਨੇ, ਉਹਦੀ ਰੋਟੀ ਬਣਾ ਲਾਂਗੀ। ਇੱਟਾਂ ਮੈਂ ਨਾ ਮੰਜੇ 'ਤੇ ਰੱਖ ਦਿੱਤੀਆਂ ਸੀ ਧੋ ਕੇ, ਨੁੱਕਰ 'ਤੇ ਹੀ ਮੰਜੇ 'ਤੇ, ਵਿਚਕਾਰ ਨਹੀਂ ਰੱਖੀਆਂ, ਜ਼ਿਆਦਾ ਭਾਰ ਪੈ ਜਾਣਾ ਸੀਗਾ ਮੰਜੇ 'ਤੇ। ਅਤੇ ਆਹ ਦੇਖੋ ਜੀ, ਮੂਲੀ ਵਾਲੇ ਪਰੌਂਠੇ ਬਣ ਗਏ ਨੇ। ਅਤੇ ਮੈਨੂੰ ਮੂਲੀ ਵਾਲੇ ਪਰੌਂਠੇ ਵੀ ਨਹੀਂ ਪਸੰਦ ਹੈਗੇ ਜ਼ਿਆਦਾ, ਜੇ ਕਦੀ ਕਦਾਈ ਇੱਕ ਅੱਧਾ ਖਾ ਲਏ ਤਾਂ ਖਾ ਲਿਆ ਬਸ। ਅਤੇ ਮੈਂ ਤਾਂ ਆਪਣੀ ਗੋਭੀ ਨਾਲ ਹੀ ਰੋਟੀ ਬਣਾਉਂਗੀ। ਵੈਸੇ ਮੈਨੂੰ ਗੋਭੀ ਵਾਲੇ ਪਰੌਂਠੇ ਬਹੁਤ ਜ਼ਿਆਦਾ ਪਸੰਦ ਨੇ। ਅਤੇ ਇਸ ਟਾਈਮ ਮੇਰੇ ਕੋਲ ਸਬਜ਼ੀ ਸੀਗੀ ਗੋਭੀ ਦੀ। ਅਤੇ ਹੁਣ ਜੀ ਹੈਗਾ ਸ਼ਾਮ ਦਾ ਟਾਈਮ, ਸਾਰਾ ਕੰਮ ਕੁੰਮ ਨਿਬੇੜ ਕੇ ਹਾਲੇ ਕੁਛ ਕੁਛ ਕੰਮ ਰਹਿੰਦਾ ਵੀ ਹੈ ਮੇਰਾ। ਸ਼ਾਮ ਪੈ ਗਈ, ਦੇਖ ਲਓ, ਸਵੇਰ ਦੀ ਲੱਗੀ ਹੋਈ ਹਾਂ। ਹੁਣ ਜਾ ਕੇ ਮਾੜੇ ਜਿਹੇ ਕੱਪੜੇ ਚੇਂਜ ਕੀਤੇ ਨੇ, ਨਹਾ ਕੇ ਮੈਂ ਇੱਦਾਂ ਹੀ ਨਾਈਟੀ ਪਾਈ ਹੋਈ ਸੀ। ਹੁਣ ਥੋੜ੍ਹਾ ਜਿਹਾ ਆਪਣੀ ਕੰਘੀ ਵਗੈਰਾ ਕੀਤੀ ਹੈ। ਅਤੇ ਹੁਣ ਕਰਦੇ ਹਾਂ ਜੀ ਸ਼ਾਮ ਦੀ ਸਬਜ਼ੀਆਂ ਦੀ ਤਿਆਰੀ। ਅਤੇ ਆਹ ਦੇਖੋ, ਜਿਹੜੇ ਮੈਂ ਪੱਤੇ ਕੱਟ ਕੇ ਰੱਖੇ ਸੀ, ਦੁਪਹਿਰ ਦਾ ਟਾਈਮ ਹੀ ਨਹੀਂ ਮਿਲਿਆ ਫਿਰ ਮੈਨੂੰ ਬਣਾਉਣ ਦਾ। ਅਤੇ ਆਹ ਲਸਣ ਅਤੇ ਹਰੀ ਮਿਰਚ ਕੱਟ ਕੇ ਰੱਖੇ, ਇਹਨੂੰ ਧੋ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ ਪਹਿਲਾਂ। ਅਤੇ ਇੱਧਰ ਕੜਾਹੀ ਦੇ ਵਿੱਚ ਜੀ ਮੈਂ ਤੇਲ ਲੈ ਲਿਆ, ਤੇਲ ਥੋੜ੍ਹਾ ਜ਼ਿਆਦਾ ਹੀ ਲਿੱਤਾ। ਅਤੇ ਲਸਣ ਅਤੇ ਹਰੀ ਮਿਰਚ ਨੂੰ ਵੀ ਧੋ ਕੇ ਰੱਖ ਲਿਆ। ਅਤੇ ਇਹ ਹੈਗੀ ਜੀ ਹਰੇ ਮੂੰਗ ਦੀ ਦਾਲ, ਹਰੀ ਮੂੰਗੀ। ਅਤੇ ਇਹਨੂੰ ਮੈਂ ਸਵੇਰ ਤੋਂ ਨਾ ਭਿਉਂ ਕੇ ਰੱਖਿਆ ਹੋਇਆ ਸੀਗਾ, ਥੋੜ੍ਹੀ ਸੋਫਟ ਹੋ ਜੂਗੀ। ਅਤੇ ਅੱਜ ਆਪਾਂ ਦਾਲ ਪਾ ਕੇ ਭੁਰਜੀ ਬਣਾਵਾਂਗੇ ਮੂਲੀ ਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਹਿੰਗ ਪਾਤੀ, ਜੀਰਾ ਪਾਤਾ ਅਤੇ ਲਸਣ ਅਤੇ ਹਰੀ ਮਿਰਚ ਨੂੰ ਵੀ ਥੋੜ੍ਹੀ ਦੇਰ ਮੈਂ ਭੁੰਨ ਲਿਆ ਸੀ ਤੇਲ ਦੇ ਵਿੱਚ। ਹੁਣ ਪਹਿਲਾਂ ਆਪਾਂ ਨਾ ਦਾਲ ਪਾਵਾਂਗੇ, ਕਿਉਂਕਿ ਦਾਲ ਨੇ ਗਲਣ ਲੱਗਿਆ ਥੋੜ੍ਹਾ ਟਾਈਮ ਲੱਗਣਾ ਅਤੇ ਪੱਤੇ ਤਾਂ ਛੇਤੀ ਗਲ ਜਾਣਗੇ। ਅਤੇ ਇਸ ਕਰਕੇ ਪਹਿਲਾਂ ਨਾ ਆਪਾਂ ਦਾਲ ਪਾਵਾਂਗੇ। ਵੈਸੇ ਮੈਂ ਭਿਉਂ ਕੇ ਰੱਖੀ ਹੋਈ ਸੀ ਦਾਲ, ਭਿਉਣ ਨਾਲ ਨਾ ਛਿਲਕੇ ਇਹਦੇ ਕਾਫੀ ਜ਼ਿਆਦਾ ਉਤਰ ਗਏ ਸੀਗੇ ਦਾਲ ਦੇ। ਇਹ ਦਲੇ ਹੋਏ ਲਿੱਤੀ ਹੈ ਮੈਂ ਮੂੰਗੀ, ਸਾਬਤੀ ਨਹੀਂ ਹੈ।
ਤੇ ਹੁਣ ਆਪਾਂ ਥੋੜ੍ਹੇ ਜਿਹੇ ਨਾ ਲੂਣ ਮਿਰਚ ਪਾ ਦਿੰਦੇ ਹਾਂ ਨਾਲ ਹੀ ਦਾਲ ਪਾ ਕੇ। ਥੋੜ੍ਹੀ ਜਿਹੀ ਹਲਦੀ ਪਾਤੀ ਹੈ, ਤੇ ਜੇ ਤੁਸੀਂ ਹਲਦੀ ਨਹੀਂ ਪਾਣੀ ਤਾਂ ਨਾ ਪਾਇਓ, ਮੈਂ ਥੋੜ੍ਹੀ ਜਿਹੀ ਪਾ ਦਿੱਤੀ ਹੈ। ਤੇ ਲੂਣ ਮਿਰਚ ਤੇ ਬਸ, ਗਰਮ ਮਸਾਲਾ ਵਗੈਰਾ ਮੈਂ ਨਹੀਂ ਪਾਵਾਂਗੀ ਇਹਦੇ ਵਿੱਚ, ਸਿੰਪਲ ਜਿਹੇ ਮਸਾਲੇ ਪਾਵਾਂਗੇ ਬਸ ਆਪਾਂ। ਤੇ ਹੁਣ ਇਹਨੂੰ ਆਪਾਂ ਨੀ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨੂੰ ਆਪਾਂ ਬਿਲਕੁਲ ਘੱਟ ਸੇਕੇ 'ਤੇ ਪਕਾਵਾਂਗੇ। ਇਹਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਆਪਣੀ ਦਾਲ ਚੰਗੀ ਤਰ੍ਹਾਂ ਨਹੀਂ ਗਲ ਜਾਂਦੀ। ਹੱਥ ਨਾਲ ਜਲਦੀ ਇੱਦਾਂ ਹੱਥ ਨਾਲ ਕਰਨ ਨਾਲ ਫੇਸ ਨਹੀਂ ਜਾਂਦੀ ਦਾਲ, ਉਸ ਟਾਈਮ ਤੱਕ ਆਪਾਂ।